ਦੋਸਤੋ, ਇੱਕ ਆਪਾਂ ਵੀਡੀਓ ਪਾਈ ਸੀਗੀ ਭੂਤਾਂ ਪ੍ਰੇਤਾਂ ਬਾਰੇ, ਵੀ ਜਿਹੜੇ ਸਿਆਣੇ ਲੋਕ ਹੁੰਦੇ ਆ, ਇਹਨੂੰ ਕਿਸੇ ਦੇਸ਼ 'ਚ ਓਝਾ ਕਹਿ ਦਿੰਦੇ, ਕਿਸੇ ਦੇਸ਼ 'ਚ ਸਿਆਣਾ ਕਹਿ ਦਿੰਦੇ ਆ, ਪੰਜਾਬ 'ਚ ਸਿਆਣਾ ਕਹਿ ਦਿੰਦੇ ਆ, ਕੋਈ ਕਹਿ ਦਿੰਦੇ ਆ ਝਾੜ ਫੂਕ ਵਾਲਾ, ਮਤਲਬ ਐਦਾਂ ਇਹਨਾਂ ਦੇ ਨਾਮ। ਤੇ ਕਿਸੇ ਬੰਦੇ ਨੇ ਮੈਨੂੰ ਕਿਹਾ, ਤੂੰ ਅਖੇ ਇਹ ਵੀਡੀਓ ਪਾਈ ਆ, ਇਤਰਾਜ਼ ਕੀਤਾ ਉਹਨੇ, ਮਤਲਬ ਕਹਿਣ ਦਾ ਇਤਰਾਜ਼ ਕੀਤਾ, ਕਹਿੰਦਾ ਤੂੰ ਸਾਡੇ ਬਾਰੇ ਐਦਾਂ ਕਿਹਾ ਵੀ ਵਹਿਮ ਭਰਮ ਫੈਲਾਉਂਦੇ ਆ। ਤੇ ਮੈਂ ਕਿਹਾ ਵੀ ਇਹਦੇ 'ਚ ਮੈਂ ਕਿਹੜਾ ਗਲਤ ਕਿਹਾ ਵੀ ਵਹਿਮ ਭਰਮ ਫੈਲਾਉਂਦੇ ਹੀ ਆ ਤੁਸੀਂ, ਫਿਰ ਕੋਈ ਗਲਤ ਥੋੜ੍ਹਾ ਕਿਹਾ। ਜੇ ਤੁਸੀਂ ਸਹੀ ਰਾਹ ਦਿਓ ਤੇ ਫਿਰ ਅਗਲਾ ਬਿਮਾਰ ਇੰਨਾ ਕਿਉਂ ਹੋਵੇ? ਕਈ ਵਾਰੀ ਜਮਾਂ ਡਾਕਟਰੀ ਇਲਾਜ ਹੁੰਦਾ ਤੇ ਤੁਸੀਂ ਉਹਨੂੰ ਆਪਦੇ ਝਾੜ ਫੂਕ ਦੇ ਹੱਥ ਹੌਲੇ ਕਰੀ ਜਾਂਦੇ ਤੇ ਬੰਦਾ ਮਰਨ ਕਿਨਾਰੇ ਹੋ ਜਾਂਦਾ। ਤੇ ਕਈ ਵਾਰੀ ਬੰਦੇ ਦੀ ਡੈਥ ਵੀ ਹੋ ਜਾਂਦੀ, ਹੁੰਦਾ ਡਾਕਟਰੀ ਇਲਾਜ, ਤੇ ਤੁਸੀਂ ਝਾੜ ਫੂਕ ਕਰਦੇ ਰਹਿੰਦੇ ਆ। ਤੇ ਮੈਂ ਕੋਈ ਗਲਤ ਥੋੜ੍ਹੀ ਕਿਹਾ। ਕਹਿੰਦਾ ਨਹੀਂ, ਐਂ ਕਿਵੇਂ ਹੋ ਸਕਦਾ? ਮੈਂ ਕਿਹਾ ਬੜੇ ਲੋਕਾਂ ਨਾਲ ਹੋਈ ਐ ਇੱਦਾਂ, ਬਾਅਦ 'ਚ ਬੰਦੇ ਡਾਕਟਰੀ ਇਲਾਜ ਨਾਲ ਠੀਕ ਹੋਏ ਆ। ਤੇ ਮੈਂ ਗਲਤ ਥੋੜ੍ਹੀ ਕਹਿੰਦਾ। ਤੇ ਮੈਂ ਕਿਹਾ ਤੁਹਾਨੂੰ ਕਹਿੰਦੇ ਸਿਆਣੇ, ਸਿਆਣੇ ਤਾਂ ਤੁਸੀਂ ਆਪੇ ਹੀ ਆ। ਤੇ ਸਿਆਣੇ ਕਿਉਂਕਿ ਦੂਜੇ ਲੋਕਾਂ ਨੂੰ ਤੁਸੀਂ ਮੂਰਖ ਬਣਾ ਕੇ ਆਪਦੇ ਉੱਲੂ ਸਿੱਧਾ ਕਰੀ ਜਾਂਦੇ ਰਹਿੰਦੇ ਆ, ਆਪਦੇ ਨੋਟ ਬਣਾਈ ਜਾਂਦੇ ਆ। ਤੇ ਸਿਆਣਾ ਤਾਂ ਲੋਕ ਤੁਹਾਨੂੰ ਤਾਂ ਕਹਿੰਦੇ ਆ, ਸਿਆਣੇ ਤਾਂ ਉਹ ਨਹੀਂ ਜਿਹੜੇ ਤੁਹਾਡੇ ਕੋਲੇ ਜਾਂਦੇ ਆ, ਤੁਸੀਂ ਤਾਂ ਆਪੇ ਸਿਆਣੇ ਆ ਜਿਹੜੇ ਲੋਕਾਂ ਨੂੰ ਆਪਣੇ ਮਗਰ ਲਾ ਕੇ ਕਮਾਈ ਕਰਦੇ ਆ, ਪੈਸੇ ਕਮਾਈ ਜਾਂਦੇ ਆ। ਤੇ ਉਹ ਜਿਹੜੇ ਜਾਂਦੇ ਤੁਹਾਡੇ ਕੋਲੇ, ਉਹ ਤਾਂ ਆਪੇ ਹੀ ਉਹੀ ਆ। ਹੁਣ ਮੈਂ ਕੀ ਕਹਿਣਾ ਵਾਰ-ਵਾਰ। ਤੇ ਇਸ ਕਰਕੇ ਬੰਦੇ ਨੂੰ ਇਤਰਾਜ਼ ਕੀਤਾ ਤੇ ਮੈਂ ਕਿਹਾ ਵੀ ਭਰਾਵਾ, ਤੇਰਾ ਇਤਰਾਜ਼ ਮੇਰੇ ਤੇ ਗਲਤ ਆ। ਤੁਸੀਂ ਜਿਹੜਾ ਤੁਹਾਡੇ ਕੋਲ ਠੀਕ ਹੁੰਦਾ, ਉਹ ਤਾਂ ਗੱਲ ਅਲੱਗ ਆ। ਜੇ ਕੋਈ ਹੋ ਗਿਆ, ਕਿਸੇ ਤੇ ਤੁੱਕਾ ਲੱਗ ਵੀ ਜਾਂਦਾ ਹੋਊਗਾ ਤੁਹਾਡਾ, ਠੀਕ ਹੋ ਵੀ ਜਾਂਦਾ, ਪਰ ਮੇਰੇ ਹਿਸਾਬ ਨਾਲ ਤਾਂ ਮੈਂ ਜੋ ਵੇਖਿਆ ਤੇ ਉਹ ਡਾਕਟਰੀ ਇਲਾਜ ਨਾਲ ਹੀ ਠੀਕ ਹੋਇਆ, ਜਿੱਥੋਂ ਤੱਕ ਮੈਂ ਵੇਖਿਆ, ਜੋ ਕੁਛ ਵੇਖਿਆ, ਜੋ ਮੇਰੇ ਨਾਲ ਖੁਦ ਨਾਲ ਵਾਪਰੀਆਂ ਗੱਲਾਂ, ਮੈਂ ਖੁਦ ਨਾਲ ਵਾਪਰੀਆਂ ਗੱਲਾਂ ਦੱਸਦਾ। ਤੇ ਇਹ ਤਾਂ ਮਤਲਬ ਸਿਰ ਘੁਮਾਉਣ ਲਾਉਂਦੇ ਬੰਦੇ ਨੂੰ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਇਹਨਾਂ ਚੱਕਰਾਂ 'ਚ ਨਾ ਪਿਆ ਕਰੋ ਤੇ ਤੁਸੀਂ ਪਹਿਲਾਂ ਡਾਕਟਰੀ ਇਲਾਜ ਕਰਾਇਆ ਕਰੋ। ਪਹਿਲਾਂ ਇਹ ਵੇਖੋ, ਕੀ ਪਤਾ ਡਾਕਟਰੀ ਇਲਾਜ ਹੋਵੇ ਤੇ ਤੁਸੀਂ ਇਹਨਾਂ ਦੇ ਮਗਰ ਲੱਗ ਕੇ ਆਪਦਾ ਬੰਦੇ ਦਾ ਵੀ ਨੁਕਸਾਨ ਕਰਾ ਲੈਂਦੇ ਤੇ ਪਤਾ ਨਹੀਂ ਕੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੱਗ ਜਾਂਦੀਆਂ ਮੁੜ ਕੇ, ਤੇ ਮੁੜ ਕੇ ਉਹ ਬੰਦਾ ਵੀ ਦੁਨੀਆ ਤੋਂ ਚਲਿਆ ਜਾਂਦਾ ਤੇ ਇਹ ਤੁਹਾਡੇ ਤੋਂ ਪੈਸੇ ਲਈ ਜਾਂਦੇ ਤੇ ਮੁੜ ਕੇ ਹੱਸ ਕੇ ਵਿਖਾਉਂਦੇ ਮਗਰੋਂ। ਹੁਣ ਕਈਆਂ ਨੂੰ ਗੁੱਸਾ ਵੀ ਲੱਗੂਗਾ ਇਸ ਗੱਲ ਦਾ ਮੇਰੀ ਦਾ ਵੀ ਤੂੰ ਸਾਡੇ ਬਾਰੇ ਐਂ ਕਹੀ, ਪਰ ਗੱਲ ਸੱਚੀ ਹੈ, ਮੈਂ ਗਲਤ ਨਹੀਂ ਕਹਿੰਦਾ। ਜੇ ਕਿਸੇ ਨੂੰ ਗਲਤ ਲੱਗੇ ਤਾਂ ਫਿਰ ਵੀ ਮੈਂ ਉਹਦੇ ਤੋਂ ਮਾਫੀ ਚਾਹੁੰਦਾ ਜੇ ਭਾਈ ਤੁਹਾਨੂੰ ਗਲਤ ਲੱਗਦੀ, ਪਰ ਮੈਂ ਤਾਂ ਆਪਣੇ ਵੱਲੋਂ ਸੱਚੀ ਗੱਲ ਕਹੀ, ਪਬਲਿਕ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਚੱਕਰਾਂ 'ਚ ਨਾ ਪਿਆ ਕਰੋ। ਜੇ ਤੁਸੀਂ ਜਾਣਾ ਹੀ ਆ ਤੇ ਮੰਦਰ ਗੁਰਦੁਆਰੇ ਜਾਓ, ਹੋ ਸਕਦਾ ਤੁਸੀਂ ਉੱਥੇ ਠੀਕ ਹੋ ਜਾਓ। ਜੇ ਕਿਸੇ ਕਾਰਨ ਤੁਹਾਨੂੰ ਓਪਰੀ ਸ਼ੈ ਦਾ ਕੋਈ ਪ੍ਰੋਬਲਮ ਹੈਗੀ ਤਾਂ ਮੇਰੇ ਹਿਸਾਬ ਨਾਲ ਤਾਂ ਹੁੰਦੀ ਨਹੀਂ ਇਹ ਓਪਰੀ ਸ਼ੈ ਦੀ ਕਦੇ ਅੱਜ ਤੱਕ ਕਿਸੇ ਨੇ। ਜੇ ਦਿਮਾਗੀ ਕੋਈ ਕਿਸੇ ਨੂੰ ਪ੍ਰੋਬਲਮ ਹੁੰਦੀ ਤਾਂ ਉਹਨੂੰ ਓਪਰੀ ਸ਼ੈ ਕਹਿ ਦਿੰਦੇ ਵੀ ਇਹ ਤਾਂ ਜੀ ਚਾਰ ਚਾਰ ਆਵਾਜ਼ਾਂ ਕੱਢੀ ਜਾਂਦਾ ਬੰਦਾ ਜੀ, ਫਲਾਨਾ ਵੀ ਇਹਦੇ 'ਚ ਬੋਲੀ ਜਾਂਦਾ, ਢਮਕਾਨਾ ਵੀ ਬੋਲੀ ਜਾਂਦਾ ਜੀ। ਬੰਦੇ 'ਚ ਕਿਵੇਂ ਬੰਦਾ ਵੜ ਜੂ ਅੰਦਰ, ਮੈਨੂੰ ਨਹੀਂ ਸਮਝ ਲੱਗਦੀ ਯਾਰ, ਇਹ ਲੋਕ ਇਹ ਸਮਝ ਤੋਂ ਬਾਹਰ ਆ ਗੱਲ। ਕਹਿੰਦੇ ਜੀ ਇਹਦੇ ਚਾਰ ਬੰਦੇ ਬੋਲੀ ਜਾਂਦੇ ਜੀ, ਫਲਾਨੇ ਬੰਦੇ ਬੋਲੀ ਜਾਂਦੇ, ਫਲਾਨਾ ਪ੍ਰੇਤ ਬੋਲੀ ਜਾਂਦਾ। ਤੇ ਯਾਰ ਉਹ ਕਿਵੇਂ ਵੜ ਜੂ ਇਹਦੇ ਵਿੱਚ, ਬੰਦੇ ਦੇ ਵਿੱਚ? ਕਿਹੜੀ ਇਹੋ ਜਿਹੀ ਜਗ੍ਹਾ ਉੱਥੇ ਜਿੱਥੇ ਬਹਿ ਜੂਗਾ ਜਾ ਕੇ? ਤੇ ਹੁਣ ਕਿਸੇ ਨੂੰ ਗੁੱਸਾ ਲੱਗੇ ਤਾਂ ਮਾਫ ਕਰਨਾ। ਧੰਨਵਾਦ।